ਸਵਾਗਤ ਹੈ ਜੀ ਅੱਜ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਤੁਹਾਨੂੰ ਦਿਖਾਵਾਂਗੇ ਪ੍ਰਾਚੀਨ ਸਮੇਂ ਦੀ ਉਹ ਪੁਰਾਣੀ ਇਮਾਰਤ ਜੋ ਕਿ 4000 ਸਾਲ ਪੁਰਾਣੀ ਹੈ। ਆਜੋ ਚੱਲਦੇ ਹਾਂ 4000 ਸਾਲ ਪਿੱਛੇ। ਇਹ ਇਮਾਰਤ ਰੋਪੜ ਸ਼ਹਿਰ ਦੇ ਵਿੱਚ ਸਥਿਤ ਹੈ। ਜੇਕਰ ਤੁਸੀਂ ਇਸ ਜਗ੍ਹਾ ਤੇ ਆਵੋ ਤਾਂ ਜੋ ਸਾਹਮਣੇ ਇਤਿਹਾਸ ਲਿਖਿਆ ਹੋਇਆ ਇਸ ਇਮਾਰਤ ਦਾ ਇਤਿਹਾਸ ਹੈ, ਇੱਕ ਵਾਰ ਆ ਕੇ ਜ਼ਰੂਰ ਪੜ੍ਹੋ ਜੀ। ਇਸ ਨੂੰ ਰੋਪੜ ਦੀ ਸ਼ਾਹੀ ਟਿੱਬੀ ਵੀ ਕਿਹਾ ਜਾਂਦਾ ਹੈ, ਜੋ ਕਿ ਬਹੁਤ ਹੀ ਉਚਾਈ ਉੱਪਰ ਬਣੀ ਹੋਈ ਹੈ। ਇਸ ਦੇ ਉੱਪਰ ਜਾ ਕੇ ਪੂਰਾ ਰੋਪੜ ਸ਼ਹਿਰ ਦਿਖਦਾ ਹੈ। ਆਜੋ ਚੱਲਦੇ ਹਾਂ ਉੱਪਰ ਵੱਲ, ਤੁਹਾਨੂੰ ਉੱਪਰ ਵੀ ਦਿਖਾਵਾਂਗੇ। ਇੱਕ ਹੜੱਪਾ ਨਾਂ ਦਾ ਸ਼ਬਦ ਆਪਾਂ ਨੇ ਅੱਜ ਤੱਕ ਕਿਤਾਬਾਂ ਵਿੱਚ ਹੀ ਪੜ੍ਹਿਆ। ਅੱਜ ਤੁਹਾਨੂੰ ਦਿਖਾਵਾਂਗੇ ਹੜੱਪਾ ਦੇ ਲੋਕਾਂ ਦੀ ਉਸ ਸਮੇਂ ਦੀ ਪੁਰਾਣੀ ਇਮਾਰਤ। ਇਸ ਦੀ ਸਾਂਭ ਸੰਭਾਲ ਲਈ ਇੱਕ ਗਾਰਡ ਵੀ ਰੱਖਿਆ ਹੋਇਆ ਜੋ ਕਿ ਇਸ ਦੀ ਸਾਂਭ ਸੰਭਾਲ ਕਰਦਾ। ਵੀਡੀਓ ਬਣਾਉਣਾ ਅੰਦਰ ਅਲਾਉਡ ਨਹੀਂ ਆ। ਅਸੀਂ ਰਿਕੁਐਸਟ ਕਰਾਂਗੇ ਵੀ ਅੰਦਰ ਵੀਡੀਓ ਬਣਾ ਸਕੀਏ, ਕਿਉਂਕਿ ਅੱਜ ਤੱਕ ਕਿਸੇ ਵੀ ਬਲੌਗਰ ਨੇ ਇਸ ਨੂੰ ਬਾਹਰੋਂ ਤਾਂ ਸਾਰਿਆਂ ਨੇ ਦਿਖਾ ਦਿੱਤਾ ਹੈ, ਪਰ ਇਸ ਨੂੰ ਅੰਦਰੋਂ ਕੋਈ ਨਹੀਂ ਦਿਖਾ ਸਕਿਆ। ਇਹੀ ਰਿਕੁਐਸਟ ਕਰਾਂਗੇ ਗਾਰਡ ਨੂੰ ਵੀ ਅਸੀਂ ਅੰਦਰੋਂ ਦਿਖਾ ਸਕੀਏ, ਤੁਹਾਨੂੰ ਅੰਦਰਲਾ ਵਿਊ ਸਾਰਾ ਚੰਗੀ ਤਰ੍ਹਾਂ ਦਿਖਾਈਏ ਵੀ ਅੰਦਰੋਂ ਕਿਸ ਤਰ੍ਹਾਂ ਦੀ ਲੱਗਦੀ ਹੈ, ਉਸ ਟਾਈਮ ਕਿਸ ਤਰ੍ਹਾਂ ਅੰਦਰ ਲੋਕ ਰਹਿੰਦੇ ਸੀਗੇ। ਹਾਂਜੀ, ਉੱਪਰ ਆ ਚੁੱਕੇ ਹਾਂ। ਬਾਹਰ ਤੋਂ ਇਹ ਇਮਾਰਤ ਇਸ ਤਰ੍ਹਾਂ ਦੀ ਦਿਖਦੀ ਹੈ। ਇਸ ਇਮਾਰਤ ਦੇ ਚਾਰ ਦਰਵਾਜ਼ੇ ਹਨ। ਤੁਹਾਨੂੰ ਆਲੇ ਦੁਆਲੋਂ ਫਿਰ ਕੇ ਸਾਰੀ ਪੂਰੀ ਤਰ੍ਹਾਂ ਇਹ ਇਮਾਰਤ ਦਿਖਾਵਾਂਗੇ। 1953 ਵਿੱਚ ਇਸ ਦੀ ਖੁਦਾਈ ਚੱਲ ਰਹੀ ਸੀ, ਉਸ ਟਾਈਮ ਇਸ ਦੀ ਖੋਜ ਹੋਈ। ਇਹ ਭਾਰਤ ਦੇ ਇਤਿਹਾਸ ਵਿੱਚ ਸਭ ਤੋਂ ਪੁਰਾਣਾ ਅਰਬਨ ਸਿਵਲਾਈਜੇਸ਼ਨ ਹੈ, ਸ਼ਹਿਰੀ ਸਭਿਅਤ, ਜਿਸ ਨੂੰ ਹੜੱਪਾ ਸਭਿਅਤ ਵੀ ਬੋਲਿਆ ਜਾਂਦਾ ਹੈ। ਅੱਜ ਅਸੀਂ ਤੁਹਾਨੂੰ ਇਹੀ ਦਿਖਾਉਣ ਆਏ ਹਾਂ। 1953 ਦੇ ਵਿੱਚ ਖੁਦਾਈ ਦੇ ਦੌਰਾਨ ਹੜੱਪਾ ਸੱਭਿਆਚਾਰ ਦੇ ਪ੍ਰਮਾਣ ਮਿਲੇ, ਜਿਹਦੇ ਵਿੱਚ 4500 ਸਾਲ ਪਹਿਲਾਂ ਦੇ ਗਹਿਣੇ, ਮੋਤੀ, ਪੁਰਾਣੀਆਂ ਡੈਕੋਰੇਸ਼ਨ ਮਿਲੀਆਂ, ਜਿਹਨੂੰ ਵਪਾਰ ਕਰਨ ਦੇ ਲਈ ਵਰਤਿਆ ਜਾਂਦਾ ਸੀ। ਜਦੋਂ ਇੱਥੇ ਖੁਦਾਈ ਹੋ ਰਹੀ ਸੀ ਤਾਂ ਉਸ ਟਾਈਮ ਹੜੱਪਾ ਟਾਈਮ ਦੀਆਂ ਐਂਟਿਕ ਚੀਜ਼ਾਂ, ਚੰਦਰਗੁਪਤ ਦੇ ਸੋਨੇ ਦੇ ਸਿੱਕੇ ਤੇ ਹੋਰ ਵੀ ਬਹੁਤ ਕੁਝ ਮਿਲਿਆ। ਜੀ ਹਾਂ, ਤੁਸੀਂ ਆਹ ਸਭ ਕੁਝ ਦੇਖ ਸਕਦੇ ਹੋ, ਪਰ ਕਿਵੇਂ ਦੇਖ ਸਕਦੇ ਹੋ ਇਹ ਸਭ ਤੁਹਾਨੂੰ ਵੀਡੀਓ ਦੇ ਐਂਡ ਵਿੱਚ ਦੱਸਾਂਗੇ। ਜੁੜੇ ਰਹੋ ਐਂਡ ਤੱਕ ਸਾਡੇ ਨਾਲ। ਆਰ.ਕੇ. ਪ੍ਰੋਫੈਸਰ ਦਾ ਵੀ ਇਹ ਐਸਟੀਮੇਟ ਹੈ ਕਿ 4000 ਸਾਲ ਤੋਂ ਵੀ ਪਹਿਲਾਂ ਹੜੱਪਾ ਸੱਭਿਆਚਾਰ ਦੇ ਲੋਕ ਇੱਥੇ ਰਹਿੰਦੇ ਸਨ। ਇਹ ਜੋ ਜਗ੍ਹਾ ਤੁਸੀਂ ਦੇਖ ਰਹੇ ਹੋ, ਇਹ ਸੈਂਟਰ ਗੌਰਮੈਂਟ ਦੇ ਅਧੀਨ ਹੈ। ਆਜੋ ਅਸੀਂ ਚੱਲਦੇ ਹਾਂ ਖੂਹ ਵੱਲ ਲੈ ਕੇ। ਉਸੇ ਪੁਰਾਤਨ ਸਮੇਂ ਦਾ ਇਸ ਜਗ੍ਹਾ ਤੇ ਖੂਹ ਬਣਿਆ ਹੋਇਆ ਹੈ। ਦੇਖੋ ਕਿ ਇਸ ਖੂਹ ਨੂੰ ਆਲੇ ਦੁਆਲੇ ਪੱਕਾ ਕਰ ਦਿੱਤਾ ਗਿਆ ਹੈ। ਇਸ ਖੂਹ ਦੇ ਵਿੱਚ ਗ੍ਰਿਲਾਂ ਲਗਾ ਦਿੱਤੀਆਂ ਗਈਆਂ ਹਨ, ਕਿਉਂਕਿ ਇਸ ਜਗ੍ਹਾ ਤੇ ਟੂਰਿਸਟ ਆਉਂਦੇ ਹਨ ਤੇ ਬੱਚੇ ਵੀ ਇਸ ਜਗ੍ਹਾ ਤੇ ਖੇਡਦੇ ਰਹਿੰਦੇ ਨੇ। ਤਾਂ ਜੋ ਇਸ ਗ੍ਰਿਲਾਂ ਨੂੰ ਇਸ ਲਈ ਲਗਾ ਦਿੱਤਾ ਗਿਆ ਹੈ ਕਿ ਕੋਈ ਬੱਚਾ ਵਿੱਚ ਨਾ ਗਿਰ ਸਕੇ ਤੇ ਕਿਸੇ ਦਾ ਨੁਕਸਾਨ ਨਾ ਹੋ ਸਕੇ। ਆਜੋ ਚੱਲਦੇ ਹਾਂ ਤੁਹਾਨੂੰ ਅੰਦਰ ਵੱਲ ਲੈ ਕੇ। ਇਹ ਜਗ੍ਹਾ ਬਹੁਤ ਹੀ ਪੁਰਾਣੀ ਹੈ। ਇਸ ਜਗ੍ਹਾ ਤੇ ਛੱਤ ਦੀ ਮੁਰੰਮਤ ਕੀਤੀ ਗਈ ਹੈ, ਕਿਉਂਕਿ ਛੱਤ ਪੁਰਾਣੀ ਹੋਣ ਕਾਰਨ ਇਸ ਦਾ ਗਿਰਨ ਦਾ ਡਰ ਸੀਗਾ, ਤੇ ਗੇਟਾਂ ਦੀ ਤੇ ਪੂਰੀ ਇਮਾਰਤ ਦੀ ਮੁਰੰਮਤ ਵੀ ਕੀਤੀ ਗਈ ਹੈ, ਕਿਉਂਕਿ ਇਹ ਬਹੁਤ ਹੀ ਪੁਰਾਣੀ ਹੋ ਚੁੱਕੀ ਸੀ। ਤੁਹਾਨੂੰ ਅਸੀਂ ਅੰਦਰ ਬਾਹਰ ਫਿਰ ਕੇ ਆਲੇ ਦੁਆਲੋਂ ਸਾਰੀ ਇਮਾਰਤ ਦਿਖਾਵਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਲੱਗ ਰਹੀ ਹੈ ਇਮਾਰਤ।
ਜਿਵੇਂ ਕਿ ਇਹ ਪ੍ਰਾਚੀਨ ਸਮੇਂ ਦੀ ਇਮਾਰਤ 4000 ਸਾਲ ਹੋ ਚੁੱਕੇ ਹਨ, ਫਿਰ ਵੀ ਅੱਜ ਵੀ ਬਹੁਤ ਹੀ ਇਸ ਨੂੰ ਸਾਂਭ ਸੰਭਾਲ ਕੇ ਰੱਖਿਆ ਗਿਆ ਹੈ। ਜੋ ਕਿ ਤੁਸੀਂ ਉੱਪਰ ਮੋਰੀਆਂ ਦੇਖ ਰਹੇ ਹੋ, ਇਸ ਲਈ ਰੱਖੀਆਂ ਗਈਆਂ ਹਨ ਤਾਂ ਜੋ ਇਸ ਦੇ ਅੰਦਰ ਰੋਸ਼ਨੀ ਬਣੀ ਰਹੇ, ਹਨੇਰਾ ਜ਼ਿਆਦਾ ਨਾ ਹੋ ਸਕੇ। ਆਜੋ ਦੁਬਾਰਾ ਚੱਲਦੇ ਹਾਂ ਬਾਹਰ ਵੱਲ, ਬਾਹਰ ਦਾ ਦ੍ਰਿਸ਼ ਵੀ ਦੁਬਾਰਾ ਦੇਖਦੇ ਆਂਗੇ। ਆਜੋ, ਜਿਸ ਪਾਸੇ ਅਸੀਂ ਜਾ ਰਹੇ ਹਾਂ ਉਸ ਸਾਈਡ ਹੀ ਖੁਦਾਈ ਸਟਾਰਟ ਕੀਤੀ ਗਈ ਸੀ। ਉਸ ਜਗ੍ਹਾ ਤੇ ਹੀ ਪੁਰਾਣੀ ਸੱਭਿਅਤਾ ਦੇ ਪ੍ਰਮਾਣ ਮਿਲੇ ਸਨ ਤੇ ਹੋਰ ਵੀ ਪੁਰਾਣੀਆਂ ਵਸਤੂਆਂ ਮਿਲੇ ਸਨ, ਜਿਵੇਂ ਘੜੇ ਹੋ ਗਏ, ਹੋਰ ਗਹਿਣੇ ਹੋ ਗਏ। ਤੁਹਾਡੀ ਨੌਲੇਜ ਦੇ ਲਈ ਦੱਸ ਦਵਾਂ ਕਿ ਪੁਰਾਣੇ ਸਮੇਂ ਦੇ ਵਿੱਚ ਜੋ ਅੰਗਰੇਜ਼ ਸੀਗੇ, ਉਹ ਇਹ ਮੰਨਦੇ ਸਨ ਕਿ ਵੈਸਟ ਸਾਈਡ, ਮਤਲਬ ਜੋ ਕਿ ਉਹਨਾਂ ਦਾ ਇਲਾਕਾ ਹੈ, ਉਸ ਸਾਈਡ ਹੀ ਪੁਰਾਣਾ ਅਰਬਨ ਸਿਵਲਾਈਜੇਸ਼ਨ ਹੈ। ਆਜੋ, ਤੁਸੀਂ ਦੇਖ ਰਹੇ ਹੋ, ਇਸ ਜਗ੍ਹਾ ਤੇ ਹੀ 1953 ਦੇ ਵਿੱਚ ਖੁਦਾਈ ਦਾ ਕੰਮ ਸਟਾਰਟ ਕੀਤਾ ਗਿਆ। ਇਸ ਜਗ੍ਹਾ ਤੇ ਹੀ ਪੁਰਾਣੀਆਂ ਪੁਰਾਤਨ ਚੀਜ਼ਾਂ ਮਿਲੀਆਂ, ਜੋ ਕਿ ਅੱਜ ਵੀ ਮਿਊਜ਼ੀਅਮ ਦੇ ਵਿੱਚ, ਜੋ ਕਿ ਰੋਪੜ ਸ਼ਹਿਰ ਦੇ ਵਿੱਚ ਸਥਿਤ ਹੈ, ਮਿਊਜ਼ੀਅਮ ਦੇ ਵਿੱਚ ਹੀ ਅੱਜ ਵੀ ਉਹ ਪੁਰਾਣੀਆਂ ਚੀਜ਼ਾਂ ਉਸ ਤਰ੍ਹਾਂ ਹੀ ਸਾਂਭ ਸੰਭਾਲ ਕੇ ਰੱਖੀਆਂ ਗਈਆਂ ਹਨ।